ਇਹ ਵੀ ਦੋਸਤੋ, ਲੱਗ ਰਿਹਾ ਘਾਹ, ਇੰਨਾ ਕੁ ਰਹਿ ਗਿਆ ਸੀ। ਆਹ ਜਿਹੜੇ ਸਰੀਏ ਰੱਖੇ ਆ ਨਾ ਖੱਡੇ, ਆ ਸਰੀਏ ਇੱਥੇ ਲੱਗਣੇ ਆ ਬੂਟੇ। ਖੱਡੇ ਭਰ ਕੇ ਸਰੀਏ ਗੱਡ ਤੇ ਤੇ ਉਦੋਂ ਬਾਅਦ ਕੋਈ ਦੋ ਚਾਰਾਂ ਦਿਨਾਂ ਤੱਕ ਬੂਟੇ ਲੱਗ ਜਾਣਗੇ। ਆ ਲਾਈ ਜਾਂਦਾ ਸਾਡਾ ਸਿੰਘ ਘਾਹ। ਬਾਈ ਜੀ, ਮਾਲੀ ਤਾਂ ਵਾਧੂ ਤੁਰੇ ਫਿਰਦੇ ਆ, ਪੰਜਾਬੀ ਮੁੰਡਿਆਂ ਨੂੰ ਵੱਧ ਤੋਂ ਵੱਧ ਕੰਮ ਦਿਓ। ਇਹ ਹੁਣ ਮੁੰਡਾ ਮੇਰੇ ਨਾਲ ਜੁੜਿਆ, ਰੋਜ਼ਗਾਰ ਇਹਨੂੰ ਮਿਲਿਆ, ਨਾਲ ਸਾਰਾ ਕੰਮ ਸਿੱਖ ਗਿਆ, ਠੀਕ ਆ, ਨਾਲੇ ਪੜ੍ਹਦਾ ਪਲੱਸ ਟੂ ਦੇ ਵਿੱਚ। ਆ ਛੁੱਟੀਆਂ ਸੀ ਤੇ ਪਲੱਸ ਟੂ ਦੇ ਵਿੱਚ ਮੈਂ ਕਿਹਾ ਸ਼ਨੀ ਐਤਵਾਰ ਛੁੱਟੀ ਹੁੰਦੀ ਹੈ ਜਿਵੇਂ ਤੈਨੂੰ, ਤੂੰ ਆ ਜਾ ਕਰ ਨਾਲ। ਤੇ ਆਹ ਦੇਖੋ ਇੱਧਰ, ਵਧੀਆ ਕੰਮ ਸਿੱਖ ਗਿਆ ਘਾਹ ਦਾ। ਸੋ ਬਈ ਵੱਧ ਤੋਂ ਵੱਧ ਜਿਹੜੇ ਆ ਨਾ ਆਪਣੇ ਪੰਜਾਬੀ ਮੁੰਡੇ ਆ ਬੇਰੁਜ਼ਗਾਰ ਫਿਰਦੇ ਆ, ਉਹਨਾਂ ਨੂੰ ਕੰਮ ਦਿਓ। ਕੰਮ ਕੋਈ ਛੋਟਾ ਵੱਡਾ ਨਹੀਂ ਹੁੰਦਾ, ਠੀਕ ਆ ਨਾ? ਕੰਮ ਕੰਮ ਹੀ ਆ। ਹਾਂ ਬਈ ਹਰਵੀਰ।
ਹਾਂ ਬਾਈ।
ਕਿਵੇਂ ਆ, ਲੱਗਿਆ ਪਿਆ?
ਹਾਂ ਹਾਂ।
ਕਿੰਨੇ ਕੁ ਚਿਰ ਚਲਾ ਦੇਂਗਾ?
ਲਾ ਦੂੰਗਾ ਦਸਾਂ ਵੀਹ ਵੀਹਾਂ ਕੁ ਮਿੰਟਾਂ 'ਚ ਹੋਰ।
ਹੈਂ? ਲੈ ਵੀ ਵੀਹਾਂ ਕੁ ਮਿੰਟਾਂ 'ਚ ਕਹਿੰਦਾ ਵੀ ਇਹ ਦੋ ਤਿੰਨ ਮਰ ਦੋ ਢਾਈ ਮਰਲੇ ਥਾਂ ਵੀਹਾਂ ਕੁ ਮਿੰਟਾਂ 'ਚ ਕਹਿੰਦਾ ਮੈਂ ਚੇਪ ਦੂੰਗਾ। ਮਸ਼ੀਨ ਵਾਂਗੂ ਲੱਗਿਆ ਪਿਆ। ਤਾਂ ਨੂੰ ਮੂੰਹ ਕਰ ਲਾ। ਹੂੰ ਦੇਖੋ ਇੱਧਰ, ਆਹ ਘਾਹ ਜਿਹੜਾ ਰਹਿੰਦਾ, ਦਸਾਂ ਪੰਦਰਾਂ ਮਿੰਟਾਂ 'ਚ ਕਹਿੰਦਾ ਮੈਂ ਚੇਪ ਦੂੰਗਾ। ਸੋ ਵੱਧ ਤੋਂ ਵੱਧ ਬਾਈ ਜੀ, ਜੇ ਹੁਣ ਮੈਂ ਮੈਂ ਵੀ ਕੰਮ ਕਰਦਾ, ਨਾਲ ਮੇਰੇ ਜੋ ਮੈਂ ਰੱਖਿਆ ਮੁੰਡਾ, ਚਲੋ ਰੋਜ਼ਗਾਰ ਮਿਲਿਆ। ਸੋ ਪੰਜਾਬੀ ਮੁੰਡਿਆਂ ਨੂੰ ਵੱਧ ਤੋਂ ਵੱਧ ਜਿਹੜਾ ਹੈ ਰੋਜ਼ਗਾਰ ਬਈ ਮਿਲਣਾ ਚਾਹੀਦਾ ਕਿਸੇ ਵੀ ਤਰੀਕੇ ਦਾ। ਸੋ ਬਹੁਤ ਬਹੁਤ ਧੰਨਵਾਦ ਜੀ।